ਸਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਸੱਜਣ ਮਿੱਤਰਾਂ ਨਾਲ ਮੇਰੇ ਵੱਲੋਂ ਪਿਆਰ ਸਤਿਕਾਰ। ਦੋਸਤੋ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਨਿੱਕੀ ਮੋਟੀ ਰਾਏ ਜ਼ਰੂਰ ਦੱਸੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲੋ। ਦੋਸਤੋ, ਅੱਜ ਆਪਾਂ ਜਿਹੜੀ ਗੱਲ ਕਰਾਂਗੇ ਲੁੱਚੜਾਂ ਦੇ ਬਾਰੇ। ਲੁੱਚੜ ਕਿਹੜੇ ਪਿੰਡ ਦੇ ਸਭ ਤੋਂ ਵੱਧ ਚਲਾਕ ਸੀਗੇ ਤੇ ਪੈਸੇ ਵਾਲੇ ਸੀਗੇ, ਇਹਦੇ ਬਾਰੇ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਪਰ ਸਭ ਤੋਂ ਪਹਿਲਾਂ ਦੁਬਾਰਾ ਫਿਰ ਗੁਜ਼ਾਰਿਸ਼ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਲੁੱਚੜਾਂ ਦੇ ਬਾਰੇ ਕਹਾਵਤ ਹੈ ਇੱਕ, ਲੁੱਚੜ ਲੁੱਚੜ ਕਹਿੰਦੀ ਨੀ ਤੂੰ ਲੁੱਚੜ ਚਲਾਕ ਬਥੇਰੇ, ਲੁੱਚੜਾਂ ਦੀਆਂ ਜੇਬਾਂ ਪੈਸਿਆਂ ਨਾਲ ਭਰੀਆਂ ਰਹਿੰਦੀਆਂ, ਲੁੱਚੜਾਂ ਦੇ ਵੱਡੇ ਜੇਰੇ, ਲੁੱਚੜ ਖਰੀਦ ਲੈਂਦੇ ਨੇ ਸਭ ਕੁਝ, ਲੁੱਚੜਾਂ ਦੇ ਕੰਮ ਲੰਮੇਰੇ, ਲੁੱਚੜ ਲੁੱਚੜ ਨਾ ਤੂੰ ਕਹਿ ਬੱਲੀਏ, ਲੁੱਚੜਾਂ ਤਾਈਂ ਪੈ ਜਾਂਦੇ ਨੇ ਕੰਮ ਬਥੇਰੇ। ਇਸ ਕਰਕੇ ਦੋਸਤੋ, ਇਹ ਆਮ ਗੱਲ ਹੀ ਹੈ, ਕਿਉਂਕਿ ਲੁੱਚੜ ਬੰਦੇ ਹੁੰਦੇ ਆ ਜਿਹੜੇ, ਜਿਨ੍ਹਾਂ ਦਾ ਕੋਈ ਵਿਆਹ ਵੂਹ ਨਹੀਂ ਹੋਇਆ ਹੁੰਦਾ, ਛੜੇ ਛਾਂਟ ਹੁੰਦੇ, ਉਹਨਾਂ ਕੋਲੇ ਪੈਸੇ ਵਾਧੂ ਹੁੰਦੇ ਆ, ਉਹਨਾਂ ਦੀਆਂ ਜੇਬਾਂ ਭਰੀਆਂ ਰਹਿੰਦੀਆਂ। ਉਹ ਆਮ ਕਰਕੇ ਕਿਸੇ ਵੀ ਤੀਵੀਂ ਨੂੰ, ਕਿਸੇ ਨੂੰ ਵੀ ਕੁਛ ਮਰਜ਼ੀ ਖਰੀਦ ਸਕਦੇ ਆ, ਕੋਈ ਵੀ ਦੁਨੀਆਂ ਦੀ ਸ਼ੈ ਖਰੀਦ ਸਕਦੇ ਆ, ਉਹ ਵਿਆਹਾਂ ਨਾਲੋਂ ਵੱਧ ਐਸ਼ ਕਰਦੇ ਆ। ਇਸ ਕਰਕੇ ਦੋਸਤੋ, ਅੱਜ ਮੈਂ ਲੁੱਚੜਾਂ ਦੇ ਬਾਰੇ ਜਿਹੜੀ ਗੱਲ ਕਰਨ ਲੱਗਾ, ਤੁਹਾਨੂੰ ਮੈਂ ਦੱਸਦਾ ਵੀ ਲੁੱਚਿਆਂ ਦਾ ਪਿੰਡ ਕਿਹੜਾ। ਲੁੱਚੜਾਂ ਦਾ ਪਿੰਡ ਜਿਹੜਾ ਹੈਗਾ ਨਾ, ਉਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਲੁੱਚੜਾਂ ਦਾ ਜਿਹੜਾ ਪਿੰਡ ਆ ਡੱਬਵਾਲੀ ਕੋਲੇ ਆ, ਚੱਕ ਤੇਰਾਂ ਮਟੀਲੀ, ਇਹ ਲੁੱਚੜਾਂ ਦਾ ਪਿੰਡ ਆ ਦੋਸਤੋ। ਇਹ ਲੁੱਚੜ ਬਹੁਤ ਹੈ, ਇਹ ਲੁੱਚੜਾਂ ਦਾ ਪਿੰਡ ਵੱਜਦਾ ਹੈਗਾ ਤੇ ਜਿਨ੍ਹਾਂ ਦੇ ਕੱਦ ਬਹੁਤ ਵੱਡੇ ਵੱਡੇ ਆ ਤੇ ਮਤਲਬ ਅੱਜ ਵੀ ਉੱਥੇ ਕਈ ਛੜੇ ਛਾਂਟ ਬੰਦੇ ਰਹਿੰਦੇ ਹੈਗੇ, ਜਿਨ੍ਹਾਂ ਨੂੰ ਆਮ ਕਰਕੇ ਲੁੱਚੜ ਬੰਦੇ ਹੀ ਕਿਹਾ ਜਾਂਦਾ। ਇਹਨਾਂ ਕੋਲੇ ਪੈਸਾ ਵੀ ਬਹੁਤ ਜ਼ਿਆਦਾ ਹੈ। ਮਾਰ ਇਹਨਾਂ ਲੁੱਚੜਾਂ ਦੀ ਇੰਨੀ ਕੁ ਹੈ ਕਿ ਇਹ ਬੁੜੀਆਂ ਬਾੜੀਆਂ ਜਿਹੜੀਆਂ ਮਤਲਬ ਕਿੰਨੋਂ ਘਬਾਉਂਦੀਆਂ, ਉਹਨਾਂ ਨੂੰ ਪੈਸੇ ਦੇ ਕੇ ਇਹ ਪੱਟ ਲੈਂਦੇ ਹੈਗੇ। ਇਹਨਾਂ ਦਾ ਕੋਈ ਮਤਲਬ ਉਹ ਹੈ ਨੀਗਾ, ਦੀਨ ਧਰਮ ਹੈ ਨੀਗਾ। ਇਹਨਾਂ ਦੇ ਬਾਰੇ ਮੈਂ ਖੋਜ ਖਬਰ ਦੇ ਵਿੱਚ ਪੜ੍ਹਿਆ ਵੀ ਆ ਤੇ ਮੈਂ ਜਾ ਕੇ ਆਪ ਉੱਥੇ ਆਇਆ ਵੀ ਆ, ਕਿਉਂਕਿ ਆਪਾਂ ਉਸ ਦੀ ਵੀਡੀਓ ਨਹੀਂ ਦਿਖਾ ਸਕਦੇ, ਪਰ ਮੈਂ ਉੱਥੇ ਪੂਰੀ ਚੰਗੀ ਤਰ੍ਹਾਂ ਡਿਟੇਲ ਲੈ ਕੇ ਆਇਆ। ਉੱਥੇ ਹਜੇ ਵੀ ਹੈਗੇ ਆ ਤੇ ਆਮ ਕਰਕੇ ਕਈ ਉੱਥੋਂ ਦੀਆਂ ਨਾ ਬਸਤੀਆਂ, ਜਿੱਥੋਂ ਦੇ ਬੁੜੇ ਆ ਜਿਹੜੇ, ਉਹਨਾਂ ਨੂੰ ਲੁੱਚੜਾਂ ਦੀਆਂ ਅੱਲਾਂ ਪੈਂਦੀਆਂ। ਜੇ ਤੁਸੀਂ ਕਿਸੇ ਜਾ ਕੇ ਪੁੱਛੋਗੇ ਵੀ ਲੁੱਚੜਾਂ ਦੇ ਘਰੇ ਜਾਣਾ, ਤਾਂ ਉਹ ਤੁਹਾਨੂੰ ਐਂ ਦੱਸ ਦੇਣਗੇ ਲੋਕ ਵੀ ਫਲਾਨੀ ਬਸਤੀ ਲੁੱਚੜਾਂ ਦੀ ਆ। ਫਿਰ ਮੈਂ ਉੱਥੋਂ ਦਾ ਇਤਿਹਾਸ ਬਾਰੇ ਪੜ੍ਹਿਆ। ਲੁੱਚੜ ਸੀ ਜਿਹੜੇ, ਉਹ ਬੁੜੀਆਂ ਦੀਆਂ ਤਸੱਲੀਆਂ ਕਰਾਉਂਦੇ ਸੀ। ਉਹਨਾਂ ਦੇ ਵੱਡੇ ਵੱਡੇ ਸੰਦ ਸੀਗੇ ਤੇ ਮਤਲਬ ਉਹ ਜਿਹੜੇ ਪੂਰੇ ਸਰੀਰ ਦੇ ਸੰਡੋਲ ਸੀ, ਪੂਰਾ ਖੁਰਾਕਾਂ ਖਰੂਕਾਂ ਖਾਧੀਆਂ ਹੁੰਦੀਆਂ ਸੀ ਉਹਨਾਂ ਦੀਆਂ, ਉਹ ਬੰਦੇ ਘੈਂਟ ਸੀਗੇ ਅਸਲ 'ਚ। ਇਸ ਕਰਕੇ ਲੁੱਚੜਾਂ ਦਾ ਉਹ ਬਸਤੀ ਹੈ ਇੱਕ, ਪਿੰਡ ਵੀ ਨਹੀਂ ਕਹਿ ਸਕਦੇ ਆਪਾਂ, ਜਿਨ੍ਹਾਂ ਦੇ ਹਜੇ ਵੀ ਪੰਜਾਹ ਸੱਠ ਘਰ ਹੈਗੇ ਆ। ਤੇ ਇਹਨਾਂ ਦੇ ਬਾਰੇ ਬੋਲੀਆਂ ਬਹੁਤ ਆਈਆਂ, ਕਹਾਵਤਾਂ ਵੀ ਬਹੁਤ ਆਈਆਂ, ਜਿੱਦਾਂ ਮੈਂ ਤੁਹਾਨੂੰ ਲੁੱਚੜਾਂ ਬਾਰੇ ਬੋਲੀਆਂ ਵੀ ਸੁਣਾਈਆਂ। ਤੇ ਇਹਨਾਂ ਦਾ ਜਿਹੜਾ ਇੱਕ ਗੁਣ ਵੀ ਸੀ ਤੇ ਔਗਣ ਵੀ ਸੀ। ਗੁਣ ਤਾਂ ਇਹਨਾਂ ਦਾ ਇਹ ਸੀ ਵੀ ਆਮ ਕਰਕੇ ਜਿਹੜਾ ਹੁਣ ਵਾਲੇ ਬੰਦਿਆਂ ਨੂੰ ਪਤਾ ਨਹੀਂਗਾ, ਪਹਿਲਾਂ ਨਾ ਮਤਲਬ ਬੀ ਬੂ ਲੈ ਲੈਂਦੇ ਸੀ ਲੋਕ, ਕਹਿੰਦੇ ਜੇ ਕਿਸੇ ਦੇ ਬੱਚਾ ਹੈ ਨਹੀਂ ਤਾਂ ਚਲੋ ਆਪਾਂ ਫਲਾਣੇ ਤੋਂ ਲੈ ਲੈਂਦੇ ਗੇ, ਅੰਦਰ ਖਾਤੇ ਸਾਰਾ ਕੁਝ ਚੱਲ ਜਾਂਦਾ ਸੀ। ਪਰ ਅੱਜ ਕੱਲ੍ਹ ਇਹ ਮਤਲਬ ਨਹੀਂ ਚੱਲਦਾ ਗਾ। ਇਸ ਕਰਕੇ ਇਹ ਬੰਦੇ ਵੀ ਚੰਗੇ ਵੀ ਸੀ ਤੇ ਵਿੱਚ ਬਹੁਤ ਮਾੜੇ ਵੀ ਸੀ, ਕਈ ਮਦਦ ਵੀ ਕਰਦੇ ਸੀਗੇ। ਤੇ ਇਹ ਲੁੱਚੜਾਂ ਦਾ ਪਿੰਡ ਆ ਜਿਹੜਾ, ਇੱਥੇ ਹਜੇ ਵੀ ਘੱਟੋ ਘੱਟ ਪੈਂਤੀ ਚਾਲੀ ਬੰਦਿਆਂ ਦੀ ਗਿਣਤੀ ਹੈਗੀ ਆ, ਜਿਹੜੇ ਪੁਰਾਣੇ ਬਜ਼ੁਰਗ ਆ, ਜਿਹੜੇ ਤੁਹਾਨੂੰ ਆਪਦੇ ਬਾਰੇ ਦੱਸ ਦੇਣਗੇ ਵੀ ਅਸੀਂ ਕੀ ਕੁਛ ਕਰਦੇ ਰਹੇ ਹਾਂ।
ਪਰ ਅੱਜ ਇਹ ਜਿਹੜੀਆਂ ਗੱਲਾਂ ਇਹ ਆਮ ਕਰਕੇ ਸੋਸ਼ਲ ਮੀਡੀਆ ਤੇ ਆਉਣ ਕਰਕੇ ਆ ਗਈਆਂ ਬਾਹਰ, ਨਹੀਂ ਤਾਂ ਇਹ ਆਉਂਦੀਆਂ ਨਹੀਂ ਸੀ। ਇਸ ਕਰਕੇ ਇਹ ਲੁੱਚੜਾਂ ਦਾ ਪਿੰਡ ਮੰਨਿਆ ਜਾਂਦਾ ਸੀਗਾ ਤੇ ਉੱਥੇ ਇਸ ਪਿੰਡ ਦੇ ਵਿੱਚ ਬਾਹਰ ਬੋਰਡ ਤੇ ਵੀ ਹਜੇ ਵੀ ਲਿਖਿਆ ਹੋਇਆ ਵੀ ਪਿੰਡ ਲੁੱਚੜ। ਇਸ ਕਰਕੇ ਇਹ ਲੁੱਚੜਾਂ ਦਾ ਪਿੰਡ ਮੰਨਿਆ ਜਾਂਦਾ। ਇਹ ਸੀ ਜਾਣਕਾਰੀ ਲੁੱਚੜਾਂ ਬਾਰੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਮੈਂ ਗੁਜ਼ਾਰਿਸ਼ ਕਰਦਾ, ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ, ਤੁਹਾਡੀ ਸਪੋਰਟ ਦੀ ਲੋੜ ਆ। ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲੋ, ਜਿਨ੍ਹਾਂ ਨੇ ਹਜੇ ਤੱਕ ਕੀਤਾ ਨਹੀਂ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਅਗਲੀ ਵਾਰ ਨੂੰ ਕੋਈ ਹੋਰ ਵੀਡੀਓ।